ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ ਜੀ, ਜੈ ਮਾਤਾ ਦੀ ਸਾਰਿਆਂ ਨੂੰ ਜੀ। GK vlog ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜਿਹੜਾ ਸਾਡਾ ਬਲੌਗ ਹੈ, ਉਹ ਵੀ ਸਾਡੇ ਸ਼ੋਅ ਦੇ ਅਕੋਰਡਿੰਗ ਹੀ ਹੈ। ਸੋ ਅਸੀਂ ਅੱਜ ਚੱਲੇ ਹਾਂ ਜੀ ਸੂਫੀਆਨਾ ਮਹਿਫਲ ਦੇ ਵਿੱਚ, ਔਰ ਜੋ ਕਿ ਰਾਜਪੁਰੇ ਵਿੱਚ ਕਰਵਾਈ ਜਾ ਰਹੀ ਹੈ। ਔਰ ਸਭ ਤੋਂ ਪਹਿਲਾਂ ਉੱਥੇ ਹਾਜ਼ਰੀ ਹੈ ਮੇਰੀ ਦਰਬਾਰ ਤੇ, ਉਸ ਤੋਂ ਬਾਅਦ ਜਾਣਾ ਮੈਂ ਮਾਤਾ ਰਾਣੀ ਦੇ ਜਾਗਰਣ ਵਿੱਚ ਪਿੰਜੌਰ ਸਾਈਡ। ਔਰ ਬਣੇ ਰਹੋ ਮੇਰੇ ਬਲੌਗ ਦੇ ਨਾਲ ਤੇ ਥੋੜ੍ਹੇ ਸਮੇਂ ਤੱਕ ਮੈਂ ਰੈਡੀ ਹੋਣਾ ਆ ਤੇ ਮੇਰੀ ਟੀਮ ਵੀ ਆ ਜਾਣੀ ਆ ਤੇ ਮਿਲਾਉਂਦੇ ਆ ਤੁਹਾਨੂੰ ਟੀਮ ਦੇ ਨਾਲ ਵੀ। ਤੇ ਬਾਕੀ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਨਵੇਂ ਨਵੇਂ ਬਲੌਗਸ ਮੇਰੇ ਦੇਖਣ ਨੂੰ ਮਿਲਣ। ਤੇ ਬਣੇ ਰਹੋ ਮੇਰੇ ਬਲੌਗ ਦੇ ਨਾਲ ਤੇ ਰਸਤੇ ਦਾ ਵੀ ਤੁਹਾਨੂੰ ਵਿਊ ਦਿਖਾਵਾਂਗੇ ਜਾਂਦੇ ਜਾਂਦੇ ਦਾ, ਤੇ ਉੱਥੇ ਦੇ ਮਹਿਫਲ ਦਾ ਆਗਾਜ਼, ਉੱਥੇ ਜੋ ਗਾਉਣਾ ਆ, ਉਹਦੀ ਵੀ ਤੁਹਾਨੂੰ ਵੀਡੀਓ ਦੀਆਂ ਕੁਝ ਝਲਕੀਆਂ ਦਿਖਾਵਾਂਗੇ। ਬਣੇ ਰਹੋ ਮੇਰੇ ਬਲੌਗ ਦੇ ਨਾਲ। ਲੋ ਜੀ, ਟੀਮ ਦੇ ਆਪਣੇ ਬੰਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅਰਸ਼ ਸਾਹਿਬ ਪਹੁੰਚ ਗਏ ਨੇ, ਇੱਧਰ ਕੁਲਦੀਪ ਵੀ ਪਹੁੰਚ ਗਿਆ ਜੀ। ਭੋਲਾ ਹੁਣੇ ਗੱਡੀ ਲੈ ਕੇ ਆਇਆ ਤੇ ਥੋੜ੍ਹੇ ਸਮੇਂ ਤੱਕ ਆਪਾਂ ਚੱਲਣਾ ਇੱਧਰੋਂ। ਤੇ ਬਣੇ ਰਹੋ ਮੇਰੇ ਬਲੌਗ ਦੇ ਨਾਲ। ਚਾਹ ਪੀ ਰਹੇ ਹਾਂ ਆਪਾਂ, ਬਸ ਚਾਹ ਪੀ ਕੇ ਚੱਲਣ ਲੱਗੇ ਹਾਂ। ਹੈਰੀ ਨੂੰ ਆਪਾਂ ਉੱਧਰੋਂ ਹਜੇ ਉਹਦੇ ਘਰੋਂ ਲੈਣਾ, ਉਹਦੀ ਤਬੀਅਤ ਥੋੜ੍ਹੀ ਠੀਕ ਨਹੀਂ ਹੈਗੀ ਜੀ। ਤਬੀਅਤ ਮੇਰੀ ਵੀ ਥੋੜ੍ਹੀ ਠੀਕ ਨਹੀਂ ਹੈਗੀ, ਤਬੀਅਤ ਇਹਦੀ ਵੀ ਠੀਕ ਨਹੀਂ ਹੈਗੀ। ਮੌਸਮ ਖਰਾਬ ਹੋ ਰਿਹਾ, ਸਾਰੇ ਜਣੇ ਆਪਣੀ ਸਿਹਤਾਂ ਦਾ ਖਿਆਲ ਰੱਖੋ ਜੀ। ਸੋ ਚੱਲਦੇ ਹਾਂ ਜੀ ਰਾਜਪੁਰੇ ਤੇ ਜਾ ਕੇ ਤੁਹਾਨੂੰ ਉੱਥੇ ਦਾ ਦਿਖਾਉਂਦੇ ਹਾਂ ਮੇਲੇ ਦੇ ਖੂਬਸੂਰਤ ਦ੍ਰਿਸ਼। ਹਾਂਜੀ। ਲਓ ਜੀ, ਆਪਾਂ ਰੈਡੀ ਹੋ ਕੇ ਗੱਡੀ 'ਚ ਬਹਿ ਗਏ ਹਾਂ ਜੀ ਤੇ ਹੁਣ ਆਪਾਂ ਚੱਲੇ ਹਾਂ ਜੀ ਤੇ ਹੈਰੀ ਨੂੰ ਪਿਕ ਕਰਨਾ ਹੈ। ਉਸ ਤੋਂ ਬਾਅਦ ਫਿਰ ਹੈਰੀ ਨੂੰ ਨਾਲ ਲੈ ਕੇ ਆਪਾਂ ਜਾਣਾ ਰਾਜਪੁਰੇ। ਅੱਜ ਉੱਥੇ ਸੂਫੀਆਨਾ ਮਹਿਫਲ ਹੈ, ਸਾਈਂ ਸੰਧਿਆ ਹੈ। ਤੇ ਬਣੇ ਰਹੋ ਮੇਰੇ ਬਲੌਗ ਦੇ ਨਾਲ ਤੇ ਉੱਥੇ ਜਾ ਕੇ ਵੀ ਤੁਹਾਨੂੰ ਦਰਸ਼ਨ ਦੀਦਾਰ ਕਰਾਉਂਦੇ ਆ ਜੀ। ਲਓ ਜੀ, ਹੈਰੀ ਦੀ ਵੇਟ ਕਰ ਰਿਹਾ, ਇੱਧਰ ਭੋਲਾ ਗੱਡੀ ਚਲਾ ਰਿਹਾ, ਭੋਲਾ ਚੱਲਾ ਪ੍ਰੋਗਰਾਮ ਤੇ। ਇੱਧਰ ਆਪਣਾ ਇੱਧਰ ਇਹ ਥੋੜ੍ਹਾ ਸੁਸਤੀ ਇਹਨੂੰ ਪਈ ਹੋਈ। ਹੈਰੀ ਆ ਰਿਹਾ, ਹੈਰੀ ਦੀ ਵੇਟ ਕਰ ਰਹੇ ਆਪਾਂ, ਰੋਡ ਤੇ ਬਾਹਰ ਖੜ੍ਹੇ ਆ, ਲੋਹਗੜ੍ਹ ਰੋਡ ਤੇ। ਹੈਰੀ ਨੂੰ ਬਿਠਾ ਕੇ ਤੇ ਫਿਰ ਆਪਾਂ ਚੱਲਣਾ ਤੇ ਪਹੁੰਚਣਾ ਆਪਾਂ ਤੇ ਉੱਥੇ ਜਾ ਕੇ ਹਾਜ਼ਰੀ ਲਾ ਕੇ ਫਿਰ ਆਪਾਂ ਦੂਜੇ ਪ੍ਰੋਗਰਾਮ ਤੇ ਜਾਣਾ ਜੀ, ਮਾਤਾ ਰਾਣੀ ਦੇ ਜਾਗਰਣ ਵਿੱਚ। ਹੈਰੀ ਆ ਗਿਆ ਜੀ।
ਜੈ ਮਾਤਾ ਦੀ।
ਜੈ ਮਾਤਾ ਦੀ ਜੀ। ਔਰ ਸਾਰੇ ਆਪਣੇ ਇੱਧਰ ਬੈਠੇ ਹੋਏ ਆ ਨਾ, ਭੋਲਾ ਪਿੱਛੇ ਬਹਿ ਗਿਆ, ਫਿਰ ਹੈਰੀ ਅੱਗੇ ਬਹਿ ਗਿਆ। ਔਰ ਉਸ ਰੇਹੜੀ ਤੋਂ ਆਪਾਂ ਖਾਧੇ ਗੋਲ ਗੱਪੇ, ਉਹਦੀ ਵੀਡੀਓ ਨਹੀਂ ਬਣਾ ਪਾਏ ਕਿਉਂਕਿ ਲੇਟ ਹੋ ਰਹੇ ਆ। ਬਣੇ ਰਹੋ ਮੇਰੇ ਬਲੌਗ ਦੇ ਨਾਲ।
ਤੇ ਜਿਹੜੀ ਤੱਕ ਮੁਰਸ਼ਦ ਨੂੰ ਗੈਰ ਵੇਖੇ, ਉਹ ਦਿਲੋਂ ਮੁੱਕਦੀ ਹਸਰਤ ਰੱਬੇ ਦੀ। ਤੇ ਜਿਹਨੇ ਸੋਹਣੇ ਪੀਰ ਦੇ ਨੈਣ ਵੇਖੇ, ਰਿਪੀਟ ਨਾਲ ਲਾਇਓ। ਕੀ ਕਹਿਣਾ ਬਾਬਾ ਜੀ ਲਈ ਗਾ ਰਹੇ ਆਪਾਂ। ਓਏ ਅੱਖਾਂ ਮੇਰੀਆਂ, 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 ਓਏ ਅੱਖਾਂ ਮੇਰੀਆਂ ਸਾਈਂ ਨਾਥ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਲਾਂ ਚੜ੍ਹੀਆਂ। ਓਏ ਅੱਖਾਂ ਮੇਰੀਆਂ, ਓਏ ਅੱਖਾਂ ਮੇਰੀਆਂ, ਮੈਂ ਕੀ ਸਾਈਂ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਲਾਂ ਚੜ੍ਹੀਆਂ ਨੀ। ਓ ਅੱਖਾਂ ਮੇਰੀਆਂ, ਉਹ ਮਸਤੀ ਸੋਹਣੇ ਪੀਰ ਵਿੱਚ ਡੁੱਬੀ ਰਹਿੰਦੀ ਆ, ਮਸਤੀ ਸੋਹਣੇ ਪੀਰ ਵਿੱਚ ਡੁੱਬੀ ਰਹਿੰਦੀ ਆ। ਜਿਹੜੇ ਪਿਆਰ ਕਰਦੇ ਬਾਬਾ ਜੀ ਨੂੰ ਆਪਣੀ ਜਗ੍ਹਾ ਤੇ ਨੱਚ ਕੇ ਹਾਜ਼ਰੀ। ਉਹ ਸਖੀਆਂ ਪੁੱਛਦੀਆਂ, ਉਹ ਸਖੀਆਂ ਪੁੱਛਦੀਆਂ, ਉਹ ਸਖੀਆਂ ਪੁੱਛਦੀਆਂ, ਮੈਂ ਇਹੋ ਕਹਿੰਦੀ ਆ, ਸੋਹਣੇ ਪੀਰ ਦੀਆਂ ਰੰਗਲਾ ਜੜੀਆਂ ਨੀ।
ਸੋਹਣੇ ਪੀਰ ਦੀਆਂ
ਗਲ ਲਾ ਕੇ, ਗਲ ਲਾ ਕੇ ਕੋਝੀ ਕਮਲੀ ਨੂੰ ਮੁਰਸ਼ਦ ਨੇ ਕਰਮ ਕਮਾ ਛੱਡਿਆ। ਗਲ ਲਾ ਕੇ ਕੋਝੀ ਕਮਲੀ ਨੂੰ, ਉਹ ਗਲ ਲਾ ਕੇ, ਗਲ ਲਾ ਕੇ, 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 ਗਲ ਲਾ ਕੇ ਕੋਝੀ ਕਮਲੀ ਨੂੰ ਮੁਰਸ਼ਦ ਨੇ ਕਰਮ ਕਮਾ ਛੱਡਿਆ। ਵੀਰੇ ਬਾਹਰ ਜਦੋਂ ਮੁੱਕਣ ਮੈਨੂੰ ਮੰਗਣਾ ਪਿਆ ਨਜ਼ਰ ਦਰ ਤੋਂ, ਮੈਨੂੰ ਮੰਗਣਾ ਪਿਆ ਨਜ਼ਰ ਦਰ ਤੋਂ, ਐਸਾ ਖੈਰ ਸਖੀ ਨੇ ਪਾ ਛੱਡਿਆ। ਓਏ ਅੱਖਾਂ ਮੇਰੀਆਂ, ਓਏ ਅੱਖਾਂ ਮੇਰੀਆਂ, ਮੈਂ ਸਾਈਂ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਰੰਗਲਾਂ ਲੜੀਆਂ ਨੀ ਮੇਰੀਆਂ।
ਸੋਹਣੇ ਪੀਰ ਦੀਆਂ
ਓ ਮਸਤੀ ਸੋਹਣੇ ਪੀਰ ਵਿੱਚ ਡੁੱਬੀ ਰਹਿੰਦੀ ਆ,
ਸੋਹਣੇ ਪੀਰ ਵਿੱਚ ਡੁੱਬੀ ਰਹਿੰਦੀ ਆ।
ਸਖੀਆਂ ਪੁੱਛਦੀਆਂ, ਓ ਸਖੀਆਂ ਪੁੱਛਦੀਆਂ, ਸਖੀਆਂ ਪੁੱਛ ਰਹੀਆਂ ਪਰ ਨੱਚ ਨਹੀਂ ਰਿਹਾ ਬਾਬਾ ਜੀ ਕੋਈ। ਇੱਕ ਵਾਰੀ ਨੱਚ ਕੇ ਜੇ ਹਾਜ਼ਰੀ ਲਾਓ ਬਾਬਾ ਜੀ ਦੇ ਚਰਨਾਂ 'ਚ। ਖੜੇ ਹੋ ਜਾਓ ਆਪਣੀ ਆਪਣੀ ਜਗ੍ਹਾ ਤੇ, ਜਿਹੜੇ ਪਿਆਰ ਕਰਦੇ ਆ, ਨੱਚ ਕੇ ਹਾਜ਼ਰੀ ਇੱਕ ਵਾਰੀ। ਨੱਚਣਾ ਵੀ ਇਬਾਦਤ ਬਣ ਜਾਂਦਾ ਜੇ ਨੱਚਣ ਦਾ ਭਗਤੋ ਚੱਜ ਹੋਵੇ, ਇਬਾਦਤ ਬਣ ਜਾਂਦਾ ਜੇ ਨੱਚਣ ਦਾ ਭਗਤੋ ਚੱਜ ਹੋਵੇ। ਰੰਗ ਉਸੇ ਉੱਤੇ ਚੜਦਾ ਹੈ, ਰੰਗ ਉਸੇ ਉੱਤੇ ਚੜਦਾ ਹੈ, ਜਿਹਦਾ ਸਾਈਂ ਰੰਗਿਆ ਰੰਗ ਹੋਵੇ। ਓਏ ਅੱਖਾਂ ਮੇਰੀਆਂ, ਓਏ ਅੱਖਾਂ ਮੇਰੀਆਂ, ਸਾਈਂ ਨਾਥ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਲਾ ਚੜੀਆਂ ਨੀ। ਅੱਖਾਂ ਮੇਰੀਆਂ
ਮੁਰਸ਼ਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਲਾ ਚੜੀਆਂ ਨੀ।
ਓ ਮਸਤੀ ਸੋਹਣੇ ਪੀਰ ਵਿੱਚ ਡੁੱਬੀ ਰਹਿੰਦੀ ਆ,
ਮਸਤੀ ਸੋਹਣੇ ਪੀਰ ਵਿੱਚ ਡੁੱਬੀ ਰਹਿੰਦੀ ਆ,
ਮਸਤੀ ਸੋਹਣੇ ਪੀਰ ਵਿੱਚ ਡੁੱਬੀ ਰਹਿੰਦੀ ਆ।
ਸੋਹਣੇ ਪੀਰ ਵਿੱਚ ਡੁੱਬੀ ਰਹਿੰਦੀ ਆ।
ਇਹ ਸਖੀਆਂ ਪੁੱਛਦੀਆਂ, ਇਹ ਸਖੀਆਂ ਪੁੱਛਦੀਆਂ, ਮੈਂ ਇਹੋ ਕਹਿੰਦੀ ਆ, ਸੋਹਣੇ ਪੀਰ ਦੀਆਂ ਮੈਨੂੰ ਰੰਗਲਾ ਚੜੀਆਂ ਨੀ। ਅੱਖਾਂ ਮੇਰੀਆਂ।
ਸੋਹਣੇ ਪੀਰ ਦੀਆਂ ਮੈਨੂੰ ਰੰਗਲਾ ਚੜੀਆਂ।
ਇੱਕ ਗੱਲ ਹੋਰ ਹੈ, ਦੇ ਚਰਨਾਂ ਦਾ ਪਿਆਰ ਸਾਈਂ ਜੀ ਮੈਨੂੰ ਰੱਖ ਲਓ ਸੇਵਾ ਦਾ, ਦੇ ਚਰਨਾਂ ਦਾ ਪਿਆਰ
ਸਾਈਂ ਜੀ ਮੈਨੂੰ ਰੱਖ ਲਓ ਸੇਵਾ ਦਾ।
ਦੇ ਚਰਨਾਂ ਦਾ ਪਿਆਰ ਸਾਈਂ ਜੀ ਮੈਨੂੰ ਰੱਖ ਲੋ, ਰੱਖ ਲੋ, ਰੱਖ ਲੋ, ਦੇ ਚਰਨਾਂ ਦਾ
ਪਿਆਰ ਸਾਈਂ ਜੀ ਮੈਨੂੰ ਰੱਖ ਲੋ ਸੇਵਾਦਾਰ।
ਤੇਰੇ ਭਵਨ ਤੇ ਕਰਾਂ ਨੌਕਰੀ ਮੈਂ ਤੇਰੇ ਮੰਦਰ ਤੇ, ਤੇਰੇ ਭਵਨ ਤੇ ਕਰਾਂ ਨੌਕਰੀ, ਸੱਦ ਲੈ ਤੂੰ ਇੱਕ ਵਾਰ ਸਾਈਂ ਜੀ ਮੈਨੂੰ ਦੇ ਚਰਨਾਂ ਦਾ ਪਿਆਰ ਸਾਈਂ ਜੀ ਮੈਨੂੰ ਰੱਖ ਲੋ ਸੇਵਾਦਾਰ।
ਦੇ ਚਰਨਾਂ ਦਾ ਪਿਆਰ ਸਾਈਂ ਜੀ ਮੈਨੂੰ ਰੱਖ ਲੋ ਸੇਵਾਦਾਰ।
ਗਲ ਲਾ ਕੇ, ਗਲ ਲਾ ਕੇ ਗੋਜੀ ਕਮਲੀ ਨੂੰ ਸਾਈਂ ਨੇ ਕਰਮ ਕਮਾ ਛੱਡਿਆ।
ਕੇ ਕੋਝੀ ਕਮਲੀ ਨੂੰ ਸਾਈਂ ਨੇ ਕਰਮ ਕਮਾ ਛੱਡਿਆ।
ਮੈਨੂੰ ਮੰਗਣਾ ਪਿਆ ਨਾ ਦਰ ਦਰ ਤੋਂ,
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 ਐਸਾ ਖੈਰ ਸਾਈਂ ਨੇ ਪਾ ਛੱਡਿਆ। ਇੱਕ ਮਿੰਟ, ਇੱਕ ਮਿੰਟ, ਜਿਹੜੇ ਪਿਆਰ ਕਰਦੇ ਇੱਕ ਵਾਰੀ ਹੱਥ ਉੱਤੇ ਕਰੋ ਜਰਾ। ਬਾਬਾ ਜੀ ਨੂੰ ਪਿਆਰ ਕਰਦੇ, ਸਾਈਂ ਨਾਥ ਜੀ ਨੂੰ, ਭੋਲੇਨਾਥ ਜੀ ਨੂੰ, ਸਰਕਾਰਾਂ ਨੂੰ ਤਾੜੀ ਮਾਰ ਕੇ ਗਾਓ ਜਰਾ ਮਾੜਾ ਨਾਮ ਨਾਲ। ਦੀ ਤੇ ਤਨਕ ਦੀ ਦੀ ਤਨਕ ਦੀ ਦੀ। ਓਏ ਅੱਖਾਂ ਮੇਰੀਆਂ ਮਹਿੰਦੀ ਸਾਈਂ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਰੰਗਲਾਂ।
ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ ਮੈਨੂੰ ਰੰਗਲਾਂ ਚੜੀਆਂ ਨੀ।
ਓ ਮਸਤੀ ਸੋਹਣੇ ਪੀਰ ਵਿੱਚ ਡੁੱਬੀ ਰਹਿੰਦੀ ਆ,
ਸੋਹਣੇ ਪੀਰ ਵਿੱਚ ਡੁੱਬੀ ਰਹਿੰਦੀ ਆ।
ਇਹ ਸਖੀਆਂ ਪੁੱਛਦੀਆਂ, ਇਹ ਭੈਣਾਂ ਪੁੱਛਦੀਆਂ, ਇਹ ਸਖੀਆਂ ਪੁੱਛਦੀਆਂ, ਮੈਂ ਇਹੋ ਕਹਿੰਦੀ ਆ, ਸੋਹਣੇ ਪੀਰ ਦੀਆਂ ਮੈਨੂੰ ਰੰਗਲਾਂ ਚੜੀਆਂ ਨੀ, ਅੱਖਾਂ ਮੇਰੀਆਂ
ਮੁਰਸ਼ਿਦ ਨਾਲ ਲੜੀਆਂ ਨੀ, ਸੋਹਣੇ ਪੀਰ ਦੀਆਂ
ਰੰਗਲਾਂ ਚੜੀਆਂ ਨੀ। ਤੂੰ ਮਨ ਗੋਦਰ ਸ਼ਹਿਰ ਦੀ ਸਾਰੀ ਦੁਨੀਆ ਦੇ ਵਿੱਚ ਮੱਚੀ,
ਤੂੰ ਮਨਕੋਦਰ ਸ਼ਹਿਰ ਦੀ ਸਾਰੀ ਦੁਨੀਆ ਦੇ ਵਿੱਚ ਮੱਚੀ।
ਤੂੰ ਮਨ ਗੋਦਰ ਸ਼ਹਿਰ ਦੀ ਸਾਰੀ ਦੁਨੀਆ ਦੇ ਵਿੱਚ ਮੱਚੀ।
ਤੂੰ ਮਨਕੋਦਰ ਸ਼ਹਿਰ ਦੀ ਸਾਰੀ ਦੁਨੀਆ ਦੇ ਵਿੱਚ ਮੱਚੀ।
ਬਾਬਾ ਜੀ। ਸਾਈਂ ਜੀ ਤੇਰਾ ਨਾਂ ਲੈ ਕੇ ਮੈਂ ਨੱਚੀ ਬਾਬਾ ਨੱਚੀ, ਮੈਂਡੀ ਸਾਈਂ ਤੇਰਾ ਨਾਮ ਲੈ ਕੇ ਮੈਂ ਨੱਚੀ ਬਾਬਾ ਨੱਚੀ।
ਤੇਰਾ ਨਾਮ ਲੈ ਕੇ ਮੈਂ ਨੱਚੀ ਬਾਬਾ ਨੱਚੀ, ਸਾਈਂ ਜੀ ਤੇਰਾ ਨਾਮ ਲੈ
ਹਾਂ, ਤੂੰ ਮਨ ਗੋਦਰ ਸ਼ਹਿਰ ਦੀ ਸਾਰੀ ਦੁਨੀਆ ਦੇ ਵਿੱਚ ਮੱਚੀ,
ਨਕੋਦਰ ਸ਼ਹਿਰ ਦੀ ਸਾਰੀ ਦੁਨੀਆ ਦੇ ਵਿੱਚ ਮੱਚੀ।
ਸਾਈਂ ਜੀ ਤੇਰਾ ਨਾਂ ਲੈ ਕੇ ਮੈਂ ਵਿੱਚ ਨਕੋਦਰ ਨੱਚੀ, ਸਾਈਂ ਜੀ ਤੇਰਾ ਨਾਂ ਲੈ ਕੇ।
ਇੱਕ ਬਾਬਾ ਜੀ ਦੀ ਗੱਲ ਹੈ। मुझे रास आ गया है, मुझे रास आ गया है, मुझे रास आ गया है, मुझे रास आ गया है। तेरे दर पे सर झुकाना मुझे रास आ गया है, तेरे दर पे सर झुकाना। तुझे मिल गया पुजारी, तुझे मिल गया पुजारी, तुझे मिल गया ठिकाना। मुझे रास आ गया है,
मुझे रास आ गया है, मुझे रास आ गया है, मुझे रास आ गया है।
ਇਹ ਜਾਨ ਵੀ ਤੇਰੇ ਲਈ, ਈਮਾਨ ਵੀ ਤੇਰੇ ਲਈ, ਇਹ ਜਾਨ ਵੀ ਤੇਰੇ ਲਈ,
ਈਮਾਨ ਵੀ ਤੇਰੇ ਲਈ।
ਜ਼ਿੰਦਗੀ ਦੀਆਂ ਹਰ ਖੁਸ਼ੀਆਂ ਕੁਰਬਾਨ ਵੀ ਤੇਰੇ।
ਕੁਰਬਾਨ ਵੀ ਤੇਰੇ।
ਬਾਬਾ ਜੀ, ਤੇਰੇ ਕਹਿਣ ਤੇ ਤਰ ਜਾਵਾਂ, ਤੇਰੇ ਕਹਿਣ ਤੇ ਤਰ ਜਾਵਾਂ, ਦਰਿਆ ਭਾਵੇਂ ਅੱਗ ਦਾ ਏ, ਮਹਿੰਡੀ ਸਾਈਂ ਤੋਂ ਸੋਹਣਾ ਤਾਂ ਮੈਨੂੰ ਹੋਰ ਨਾ ਲੱਗਦਾ ਏ, ਮੇਰੇ ਪੀਰ ਤੋਂ ਸੋਹਣਾ ਤਾਂ
ਕੋਈ ਹੋਰ ਨਾ ਲੱਗਦਾ ਏ।
ਲੱਖ ਸੋਹਣੀਆਂ ਸ਼ਕਲਾਂ ਨੇ, ਉਹਨਾਂ ਨੂੰ ਵੀ ਸਜਦਾ।
ਉਹ ਨਾਮ ਵੀ ਸਜਦਾ ਏ।
ਸ਼ਿਰਡੀ ਵਾਲੇ ਤੋਂ ਸੋਹਣਾ ਤਾਂ, ਭੋਲੇਨਾਥ ਤੋਂ ਸੋਹਣਾ ਤਾਂ, ਗਣਪਤ ਤੋਂ ਸੋਹਣਾ ਤਾਂ ਮੈਨੂੰ ਕੋਈ ਹੋਰ ਨਾ ਲੱਗਦਾ ਏ।
ਸੋਹਣਾ ਤਾਂ ਕੋਈ ਹੋਰ ਨਾ ਲੱਗਦਾ ਏ। ਮੇਰੇ ਸਾਈਂ ਤੋਂ ਸੋਹਣਾ ਤਾਂ ਕੋਈ ਹੋਰ ਨਾ ਲੱਗਦਾ ਏ।
ਮੇਰੇ ਪੀਰ ਤੋਂ ਸੋਹਣਾ ਤਾਂ ਕੋਈ ਹੋਰ ਨਾ ਲੱਗਦਾ ਏ। ਜਿਹੜੇ ਦਾਤਾ ਜੀ ਨਾਲ ਪਿਆਰ ਕਰਦੇ ਆ, ਜਿਨ੍ਹਾਂ ਨੂੰ ਮੇਲੇ ਦੀ ਖੁਸ਼ੀ ਆ, ਇੱਕ ਵਾਰੀ ਤਾੜੀ ਲਾ ਕੇ ਦੱਸੋ ਜ਼ਰਾ ਜ਼ੋਰਦਾਰ, ਜ਼ੋਰ ਨਾਲ ਤਾੜੀ ਮਾਰੋ ਜ਼ਰਾ ਮਹਿੰਡੀ ਸਾਈਂ ਜੀ ਦੇ ਨਾਂ ਤੇ। उसे मिल गए दोनों जहां जिसे तूने दर पे बुला लिया, तेरी नजर की वो कशिश हुई कि जमाने भर को झुका लिया। ना मैं मस्त हूँ ना शराबी हूँ, ना मैं मस्त हूँ ना शराबी, ना शराबी हूँ।
ना मैं मस्त हूँ ना शराबी हूँ, मुझे मयकदे की खबर नहीं। तेरे नाम का वो नशा हुआ कि मुझे हर नशे से बचा लिया। तेरा नाम चल रहा है, तेरा नाम चल रहा है, तेरा नाम नाम नाम, तेरा नाम नाम नाम, तेरा नाम नाम नाम, तेरा नाम नाम नाम, तेरा नाम नाम नाम,
तेरा नाम नाम नाम, तेरा नाम नाम नाम, तेरा नाम नाम।
तेरा नाम चल रहा है, तेरा नाम चल रहा है, मेरा काम चल रहा है, तेरा नाम चल रहा है,
चल रहा है।
वो तेरा नाम चल रहा है, मेरा काम चल रहा है।
चल रहा है, मेरा काम चल रहा है।
ये वो सिलसिला है, ये वो सिलसिला है, सुबह शाम चल रहा है, तेरा नाम चल रहा है,
मेरा काम चल रहा है, तेरा नाम चल रहा है, मेरा काम चल रहा है।
मुश्किल किसी भी राह पे मुझे कैसे रोक पाए, मुश्किल
किसी भी राह पे मुझे कैसे
ਇਹ ਤੁਹਾਡੇ ਲਈ ਬਾਬਾ ਜੀ, तेरी रहमतें हैं आगे, तेरी रहमतें हैं आगे, गुलाम चल रहा है, तेरा नाम
चल रहा है, मेरा काम चल रहा है।
वो तेरा नाम चल रहा है, मेरा काम चल रहा है।
काम चल रहा है, मेरा काम चल रहा है।
ये वो सिलसिला है, ये वो सिलसिला है जो सुबह शाम चल रहा है।
काम चल रहा है, मेरा काम चल रहा है।
वो तेरा नाम चल रहा है, मेरा काम चल रहा है। ਕੋਈ ਮੁਸ਼ਕਿਲ ਤੇ ਘਬਰਾਉਣਾ ਨਹੀਂ ਚਾਹੀਦਾ। ਕੀ ਲਿਖਿਆ ਹੈ? मुश्किल किसी भी राह पे मुझे कैसे रोक पाए, मुश्किल
किसी भी राह पे मुझे कैसे रोक पाए।
मुश्किल, मुश्किल किसी भी राह पे मुझे कैसे रोक पाए, मुश्किल किसी भी राह पे मुझे कैसे रोक पाए, मुश्किल, मुश्किल किसी भी राह पे मुझे कैसे रोक पाए,
मुश्किल किसी
तेरी रहमतें हैं आगे, तेरी रहमतें हैं आगे, पीछे गुलाम चल रहा है।
मेरा काम चल रहा है, मेरा नाम चल रहा है, मेरा नाम चल रहा है।
हाँ, ना जाने कैसे कैसे मरहले गुजर रहे हैं,
मरहल गुजर रहे हैं।
जिसे जानना है मुश्किल, जिसे जानना है मुश्किल, वो मुकाम चल रहा है। मेरा काम चल रहा है,
मेरा काम चल रहा है, मेरा काम चल रहा है, मेरा काम चल रहा है।
साईं नाम चल रहा है, मेरा काम चल रहा है। साईं
नाम चल रहा है, मेरा काम चल रहा है।
ये सिलसिला है मेरा, ये सिलसिला है मेरा, सुबह शाम चल रहा है। है मेरा, तेरा नाम चल रहा है, मेरा काम चल रहा है। ਕਦੋਂ ਬੁਲਾਵੇਗਾ ਵੇ ਮਨਮੋਹਣਿਆ
ਬਾਲਕ ਨਾਥਾ ਸਾਨੂੰ ਕਦੋਂ ਬੁਲਾਵੇਗਾ?
ਵੇ ਮਨਮੋਹਣੇ, ਜਿਹੜੇ ਬਾਬਾ ਜੀ ਦੇ ਗਏ, ਕੋਈ ਹੱਥ ਉੱਤੇ ਕਰਕੇ ਦੱਸਿਓ ਮਾੜਾ ਜਿਹਾ। ਬਾਬਾ ਬਾਲਕ ਨਾਥ ਕਿਹੜੇ ਕਿਹੜੇ ਗਏ ਨੇ? ਕਿਉਂਕਿ ਬਾਬਾ ਜੀ ਦੀ ਮੂਰਤੀ ਬਿਰਾਜਮਾਨ ਹੈ। ਮੈਂ ਕਿਹਾ ਇੱਕ ਬਾਬਾ ਜੀ ਦਾ ਕਲਾਮ ਵੀ ਹੋਣਾ ਚਾਹੀਦਾ। ਵੇ ਮਨਮੋਹਣਿਆ, ਵੇ ਮਨਮੋਹਣਿਆ, ਵੇ ਬਹੁਤੇ ਸੋਹਣਿਆ, ਵੇ ਮਨਮੋਹਣਿਆ ਬਾਲਕ ਨਾਥਾ ਸਾਨੂੰ ਕਦੋਂ ਬੁਲਾਵੇਗਾ?
ਸਾਨੂੰ ਕਦੋਂ ਬੁਲਾਵੇਗਾ?
ਤੇਰਾ ਸ਼ਾਹ ਤਲਾਈਆਂ, ਤੇਰਾ ਸ਼ਾਹ ਤਲਾਈਆਂ, ਤੇਰਾ ਗੁਫਾ ਦੇ ਵਿੱਚ, ਤੇਰਾ ਸ਼ਾਹ ਤਲਾਈਆਂ, ਡੇਰਾ ਬਾਬਾ ਕਦੋਂ, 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 ਕਦੋਂ।
ਸਾਨੂੰ ਕਦੋਂ ਬੁਲਾਵੇਗਾ?
ਇੱਕ ਚਿਮਟਾ ਬਣਾਇਆ ਜੋਗੀ ਤੇਰੇ ਨਾਮ ਦਾ,
ਬਣਾਇਆ ਬਾਬਾ ਤੇਰੇ ਨਾਮ ਦਾ,
ਇੱਕ ਚਿਮਟਾ ਬਣਾਇਆ ਬਾਬਾ ਤੇਰੇ ਨਾਮ ਦਾ,
ਬਣਾਇਆ ਬਾਬਾ ਤੇਰੇ ਨਾਮ ਦਾ,
ਉਹ ਵੀ ਧੂਣੇ ਵਿੱਚ ਪਾਇਆ ਬਾਬਾ ਤੇਰੇ ਨਾਮ ਦਾ,
ਉਹ ਵੀ ਧੂਣੇ ਵਿੱਚ ਪਾਇਆ ਬਾਬਾ ਤੇਰੇ ਨਾਮ ਦਾ।
ਵੇ ਮਨਮੋਹਣਿਆ, ਵੇ ਬਹੁਤੇ ਸੋਹਣਿਆ, ਮੋਹਣਿਆ ਬਾਲਕ ਨਾਥਾ ਸਾਨੂੰ ਕਦੋਂ ਬੁਲਾਵੇਗਾ? ਮੋਹਣਿਆ ਬਾਲਕ
ਨਾਥਾ ਸਾਨੂੰ ਕਦੋਂ ਬੁਲਾਵੇਗਾ? ਵੇ ਮਨਮੋਹਣਿਆ ਬਾਲਕ ਨਾਥਾ ਸਾਨੂੰ ਕਦੋਂ ਬੁਲਾਵੇਗਾ?
ਪੌਣਾਹਾਰੀ ਉੱਡ ਗਿਆ ਮੋਰ ਚੜ੍ਹ ਕੇ, ਉਹਨੂੰ ਬਲ ਸੀ ਉੱਡਣ ਦਾ। ਤੂੰ ਦਾਤਾ ਨੀ ਉੱਡ ਗਿਆ ਮੋਰ ਚੜ੍ਹ ਕੇ, ਉਹਨੂੰ ਬਲ ਸੀ ਉੱਡਣ ਦਾ। ਮੈਂ ਵੀ ਉੱਡ ਜਾਣਾ, ਮੈਂ ਵੀ ਉੱਡ ਜਾਵਾਂ, ਮੈਂ ਵੀ ਉੱਡ ਜਾਵਾਂ ਉਹਦੀ ਡੋਰ ਫੜ ਕੇ, ਮੈਨੂੰ ਬਲ ਨਹੀਂ ਉੱਡਣ ਦਾ। ਸੋਹਣਾ ਹਰੀ ਉੱਡ ਗਿਆ ਮੋਰ
ਬਣ ਕੇ, ਉਹਨੂੰ ਬਲ ਸੀ ਉੱਡਣ ਦਾ। ਸੋਹਣਾ ਹਰੀ ਉੱਡ ਗਿਆ ਮੋਰ ਬਣ ਕੇ, ਉਹਨੂੰ ਬਲ ਸੀ ਉੱਡਣ ਦਾ।
ਵੇ ਮਨਮੋਹਣਿਆ ਬਾਲਕ ਨਾਥਾ ਸਾਨੂੰ ਕਦੋਂ ਬੁਲਾਵੇਂਗਾ? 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 ਕਦੋਂ ਬੁਲਾਵੇਂਗਾ? ਕਦੋਂ ਬੁਲਾਵੇਂਗਾ? ਕਦੋਂ ਬੁਲਾਵੇਂਗਾ? ਕਦੋਂ ਬੁਲਾਵੇਂਗਾ? ਜੈਕਾਰਾ ਪੌਣਾ ਹਰੀ ਜੀ ਦਾ, ਬੋਲ ਸੱਚੇ ਦਰਬਾਰ ਕੀ। ਜੈਕਾਰਾ ਸ਼ਿਰਡੀ ਵਾਲੇ ਸਾਈਂ ਨਾਥ ਜੀ ਦਾ। ਜੈਕਾਰਾ ਮਸਤਾਂ ਵਾਲੀਆਂ ਸਰਕਾਰਾਂ ਦਾ, ਬੋਲ ਸੱਚੇ ਦਰਬਾਰ ਕੀ। ਜੈਕਾਰਾ ਮਾਂ ਚਿੰਤਪੁਰਨੀ ਜੀ ਦਾ, ਬੋਲ ਸੱਚੇ ਦਰਬਾਰ ਕੀ। ਐਨੀ ਕੁ ਹਾਜ਼ਰੀ ਕਬੂਲ ਕਰਿਓ, ਕੋਈ ਗਲਤੀ ਗੁਸਤਾਖੀ ਮਾਫ, ਇੱਕ ਵਾਰੀ ਬਾਬਾ ਜੀ ਦੇ ਨਾਂ ਤੇ ਤਾੜੀ ਮਾਰ ਦਿਓ।
ਲੋ ਜੀ, ਹਾਜ਼ਰੀ ਆਪਣੀ ਬਹੁਤ ਸੋਹਣੀ ਰਹੀ ਜੀ ਦਰਬਾਰ ਤੇ। ਏਕ ਸ਼ਾਮ ਸਾਈਂ ਜੀ ਕੇ ਨਾਮ, ਮਹਿੰਦੀ ਸਾਈਂ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਮੇਲੇ ਦੀਆਂ। ਸੋ ਆਪਣੀ ਹਾਜ਼ਰੀ ਹੋ ਗਈ ਆ ਜੀ, ਉਧਰ ਪੰਡਾਲ ਲੱਗਾ ਹੋਇਆ, ਗਾ ਲਿਆ ਆਪਾਂ, ਵੀਡੀਓ ਵੀ ਐਡ ਕਰਾਂਗੇ ਵਿੱਚ। ਤੇ ਹੁਣ ਆਪਾਂ ਚੱਲੇ ਆ ਪੰਜੋਰ, ਉਧਰ ਮਾਤਾ ਰਾਣੀ ਦਾ ਜਾਗਰਣ ਸਾਡੇ ਵਿਜੇ ਭਾਈ ਦੇ ਘਰੇ। ਤੇ ਬਸ ਭਰਾ ਗੱਡੀ ਮੋੜ ਰਿਹਾ ਤੇ ਚੱਲੇ ਆ ਜੀ, ਬਣੇ ਰਹੋ ਮੇਰੇ ਬਲੌਗ ਦੇ ਨਾਲ। ਹਾਂਜੀ ਹਰੀ ਸਾਹਿਬ, ਠੀਕ ਰਿਹਾ ਪ੍ਰੋਗਰਾਮ? ਲਓ ਜੀ, ਆਪਾਂ ਰਾਜਪੁਰੇ ਤੋਂ ਤਾਂ ਹੋ ਗਿਆ ਫ੍ਰੀ ਪ੍ਰੋਗਰਾਮ ਤੋਂ, ਹੁਣ ਆਪਾਂ ਜਾ ਰਹੇ ਆ ਪੰਜੋਰ। ਪੰਜੋਰ ਤੋਂ ਥੋੜਾ ਪਿੱਛੇ ਜਾਣਾ ਆਪਾਂ, ਉੱਥੇ ਮਾਤਾ ਰਾਣੀ ਦਾ ਜਾਗਰਣ ਸਾਡੇ ਵਿਜੇ ਭਾਈ ਦੇ ਘਰੇ ਸੂਰਜਪੁਰ। ਭੋਲਾ ਡਰਾਈਵ ਕਰ ਰਿਹਾ, ਭੋਲੇ ਨੇ ਘਰੇ ਉਤਰ ਜਾਣਾ ਆ, ਫਿਰ ਅਸੀਂ ਜਾਣਾ ਆ। ਤੇ ਬਾਕੀ ਬਹੁਤ ਵਧੀਆ ਹੋ ਗਿਆ ਸਾਡਾ ਪ੍ਰੋਗਰਾਮ। ਲਓ ਜੀ, ਆਪਣਾ ਪ੍ਰੋਗਰਾਮ ਬਹੁਤ ਸੋਹਣਾ ਹੋ ਗਿਆ ਜੀ, ਬਹੁਤ ਵਧੀਆ ਗਾਇਆ ਤੇ ਬਹੁਤ ਵਧੀਆ ਮਾਤਾ ਰਾਣੀ ਨੇ ਗਵਾਇਆ। ਸਾਈਂ ਨਾਥ ਜੀ ਨੇ ਬਹੁਤ ਕਿਰਪਾ ਨਾਲ ਵਧੀਆ ਹੋ ਗਿਆ ਪ੍ਰੋਗਰਾਮ, ਬਾਬਾ ਜੀ ਨੂੰ ਬਹੁਤ ਪਸੰਦ ਆਇਆ ਜੀ। ਹੁਣ ਆਪਾਂ ਚੱਲੇ ਜਾਗਰਣ ਤੇ। ਸੌਣਾ ਨਹੀਂ ਵੀਰੇ ਕਿਸੇ ਨੇ ਵੀ। ਹੈਲੋ, ਤੂੰ ਕਲੋਲ ਪਾਈ ਨਾ ਜਿਹੜੀ ਤੇਰੀ। ਹਾਂ, ਨੋ ਸਲੀਪਿੰਗ। ਆਹ ਬੰਦੇ ਨੂੰ ਠੰਡ ਬੜੀ ਲੱਗਦੀ ਆ, ਮੈਨੂੰ ਲੱਗਦਾ ਮੈਂ ਜ਼ਿਆਦਾ ਫਲੈਸ਼ ਔਨ ਕਰ ਲਵਾਂ ਥੋੜੀ। ਹਾਂਜੀ, ਹਾਂ।
ਪਤਲੇ ਜਿਹੇ ਮੁੰਡੇ ਨੂੰ।
ਹਾਂ। ਲਓ ਜੀ, ਬਣੇ ਰਹੋ ਮੇਰੇ ਬਲੌਗ ਦੇ ਨਾਲ, ਸਬਸਕ੍ਰਾਈਬ ਜ਼ਰੂਰ ਕਰ ਲਓ ਮੇਰੇ ਚੈਨਲ ਨੂੰ। ਭੋਲੇ ਨੂੰ ਆਪਾਂ ਲਾਤਾ ਘਰੇ ਤੇ ਦੂਜਾ ਮੁੰਡਾ ਅਰਸ਼, ਉਹਨੇ ਵੀ ਘਰੇ ਉਤਰਨਾ, ਉਹਦੀ ਤਬੀਅਤ ਖਰਾਬ ਹੈਗੀ ਆ, ਉਹਨੇ ਜਾਣਾ ਹੈਗਾ। ਤੇ ਹੁਣ ਅਸੀਂ, ਮੈਂ, ਹੈਰੀ ਤੇ ਕੁਲਦੀਪ ਜਾਵਾਂਗੇ ਅੱਗੇ ਜਗਰਾਤੇ ਲਈ, ਕਿਉਂਕਿ ਉੱਥੇ ਬੈਂਡ ਹੈਗਾ ਹੀ ਲੱਗਾ। ਹਲੇ ਆਪਣੇ ਘਰ ਦਾ ਕੰਮ ਵੀ ਆਪਾਂ ਸਟਾਰਟ ਕਰਨਾ ਹੈਗਾ, ਪੇਂਟ ਪੂੰਟ ਕਰਾਉਣਾ, ਵਿਆਹ ਵੀ ਆਪਣਾ ਲਾਗੇ ਹੀ ਆ।
ਡੱਬਾ ਲੈ ਲਿਆ ਭੋਲੇ ਨੇ ਮੋਟੇ ਲਈ। ਚਲੋ ਜੀ, ਚਲੀਏ। ਹੈਰੀ ਨੇ ਵੀ ਆਪਣਾ ਫੋਨ ਕੱਢਿਆ, ਮੈਨੂੰ ਲੱਗਦਾ ਹੈਰੀ ਵੀ ਖਰੇ ਬਲੌਗ ਬਣਾ ਰਿਹਾ ਹਨੇਰੇ 'ਚ, ਥੋੜਾ ਲਾਈਟ ਨਹੀਂ। ਲਓ ਜੀ, ਆਪਾਂ ਅਰਸ਼ ਚੱਲਾ ਹੈ। ਹਰਸ਼ ਬਾਏ, ਹਰਸ਼ ਜਾ ਰਿਹਾ, ਬਾਏ ਬਾਏ ਕਰ ਰਿਹਾ ਜੀ। ਹਰਸ਼ ਨੂੰ ਆਪਾਂ ਲਾਤਾ, ਭੋਲੇ ਨੂੰ ਵੀ ਲਾਤਾ ਘਰੇ। ਹਰਸ਼ ਘਰੇ ਜਾ ਰਿਹਾ ਆਪਣੇ, ਕਿਉਂਕਿ ਹਰਸ਼ ਦੀ ਤਬੀਅਤ ਖਰਾਬ ਆ। ਤੇ ਆਪਣੇ ਨਾਲ ਜਾ ਰਿਹਾ ਡੌਨ। ਇੰਨਾ ਨਾ ਤੁਰ, ਇਦਾਂ ਨਾ ਤੁਰ। ਮੈਂ, ਹੈਰੀ ਤੇ ਕੁਲਦੀਪ ਜਾ ਰਹੇ ਹਾਂ ਆਪਾਂ ਹੁਣ ਜਗਰਾਤੇ ਤੇ। ਵਿਜੇ ਭਾਈ ਦੇ ਘਰੇ ਜਾਗਰਣ ਆ, ਉੱਥੇ ਹਾਜ਼ਰੀ ਲਾ ਕੇ ਫਿਰ ਆਪਾਂ ਨਿਕਲਾਂਗੇ, ਵਾਪਸੀ ਘਰ ਨੂੰ ਆਵਾਂਗੇ। ਤੇ ਬਣੇ ਰਹੋ ਮੇਰੇ ਬਲੌਗ ਦੇ ਨਾਲ। ਪਹੁੰਚ ਗਏ ਆ ਜੀ ਜਗਰਾਤੇ ਵਾਲੀ ਜਗ੍ਹਾ ਤੇ। ਉਹ ਅਸੀਂ ਕੈਪਚਰ ਨਹੀਂ ਕਰਾਏ ਬਲੌਗ। ਆਪਾਂ ਇਹ ਖਾ ਰਹੇ ਹਾਂ ਦਾਲ ਮੱਖਣੀ ਤੇ ਨਾਲ ਛੋਲੇ। ਤੇ ਤੁਸੀਂ ਸੋਚ ਰਹੇ ਹੋਗੇ ਪੂੜੀਆਂ ਨਹੀਂ ਵਿੱਚ ਪਈਆਂ ਤੇ ਰੋਟੀ ਨਹੀਂ ਪਈ। ਐਕਚੁਅਲੀ ਪੂੜੀਆਂ ਠੰਡੀਆਂ ਜੋ ਆਪਾਂ ਗਰਮ ਕਰਾਣੀਆਂ ਭੇਜੀਆਂ ਨੇ, ਨਾਲ ਚਾਹ ਪੀ ਰਹੇ ਆ। ਪੂੜੀਆਂ ਗਰਮ ਕਰਕੇ ਲਿਆ ਰਹੇ ਨੇ। ਹਾਂਜੀ ਹੈਰੀ ਸਾਹਿਬ, ਠੀਕ ਹੋ? ਹਾਂ ਬਈ, ਪੂੜੀਆਂ। ਹਾਂਜੀ, ਕੀ ਕਹਿਣਾ ਚਾਹੋਗੇ?
ਚਾਰ ਪੂੜੀਆਂ ਖਾਣੀਆਂ ਬਸ।
ਹਾਂ, ਪੂੜੀਆਂ ਗਰਮ ਹੋਣ ਆ ਗਈਆਂ, ਆ ਗਈਆਂ। ਲਓ ਜੀ ਭਾਜੀ ਗਰਮ ਕਰਕੇ ਲਿਆਏ ਪੂੜੀਆਂ। ਵਾਹ ਜੀ ਵਾਹ, ਜੈ ਮਾਤਾ ਦੀ। ਲਓ ਜੀ, ਅਸੀਂ ਪ੍ਰੋਗਰਾਮ ਤੋਂ ਸਮਾਪਤੀ ਕਰ ਲਈ ਆ। ਬਹੁਤ ਸੋਹਣਾ ਪ੍ਰੋਗਰਾਮ ਹੈ, ਬਹੁਤ ਸੋਹਣੀ ਹਾਜ਼ਰੀ ਲੱਗੀ। ਹੈਰੀ ਦੇ ਵੀ ਬਹੁਤ ਸੋਹਣਾ ਗਾਇਆ, ਹੈਰੀ ਦੀ ਵੀ ਮੈਂ ਕਲਿੱਪ ਬਣਾਈ ਆ, ਉਹ ਵੀ ਮੈਂ ਵੀਡੀਓ ਵਿੱਚ ਐਡ ਕਰੂੰਗਾ। ਬਹੁਤ ਸੋਹਣਾ ਗਾਇਆ ਹੈਰੀ ਨੇ, ਤੁਸੀਂ ਸਾਰੇ ਸੁਣਿਆ, ਬਹੁਤ ਸੋਹਣਾ ਗਾਇਆ ਹੈਰੀ ਨੇ। ਅੰਮੀ ਸੌਂਗ ਗਾਇਆ ਸੀ ਤੇ ਅਗਲੀ ਵਾਰ ਹੈਰੀ ਹੋਰ ਗਾਏਗਾ ਤੇ ਕੁਲਦੀਪ ਨੇ ਵੀ ਅਜੇ ਗਾਉਣਾ ਸੀਗਾ, ਪਰ ਅਗਲੀ ਵਾਰ ਕੁਲਦੀਪ ਵੀ ਗਾਏਗਾ। ਔਰ ਅਸੀਂ ਹੁਣ ਚੱਲੇ ਹਾਂ ਘਰ ਨੂੰ, ਬਸ ਔਨ the ਵੇ ਅਸੀਂ ਜਾ ਹੀ ਰਹੇ ਹਾਂ ਘਰ ਨੂੰ। ਜੀਰਕਪੁਰ ਪਹੁੰਚ ਚੱਲੇ ਹਾਂ। ਹੁਣ ਆਪਾਂ ਕੁਲਦੀਪ ਨੂੰ ਲਾਣਾ ਘਰੇ, ਕੁਲਦੀਪ ਨੂੰ ਘਰੇ ਲਾ ਕੇ ਫਿਰ ਮੈਂ ਆਉਂਗਾ ਜੀਰਕਪੁਰ, ਫਿਰ ਹੈਰੀ ਨੂੰ ਲਾ ਕੇ ਮੈਂ ਘਰ ਆਉਂਗਾ। ਲਓ ਜੀ, ਹਾਜ਼ਰੀ ਬਹੁਤ ਸੋਹਣੀ ਲੱਗੀ ਮਾਤਾ ਰਾਣੀ ਦੇ ਕਦਮਾਂ ਦੇ ਵਿੱਚ। ਬਹੁਤ ਸੋਹਣਾ ਪ੍ਰੋਗਰਾਮ ਹੋਇਆ। ਵੀਡੀਓ 'ਚ ਤੁਸੀਂ ਦੇਖਿਓ, ਮੈਂ ਜਿੰਨੀਆਂ ਕੁ ਵੀਡੀਓ ਬਣਾਈਆਂ ਉਨੀਆਂ ਕੁ ਆਪਾਂ ਐਡ ਕਰਾਂਗੇ। ਔਰ ਹੈਰੀ ਨੇ ਬਹੁਤ ਸੋਹਣਾ ਗਾਇਆ ਅੰਮੀ ਸੌਂਗ, ਉਹ ਵੀ ਆਪਾਂ ਵਿੱਚ ਐਡ ਕਰੂੰਗਾ। ਔਰ ਕੁਲਦੀਪ ਨੇ ਕੋਰਸ ਬੜਾ ਅੱਛਾ ਲਾਇਆ ਤੇ ਪੈਸੇ ਵੀ ਬੜੇ ਵਧੀਆ ਚੱਕੇ। ਨਹੀਂ ਨਹੀਂ, ਇਹਨੂੰ ਵੀ ਗਵਾਵਾਂਗੇ ਅਗਲੀ ਵਾਰ ਜਗਰਾਤੇ 'ਚ। ਕੁਲਦੀਪ ਨੂੰ ਪੈਸੇ ਦੀ ਰਿਸਪੌਂਸਿਬਿਲਟੀ ਦਿੱਤੀ ਹੁੰਦੀ ਹੈ ਵੀ ਸਾਰਾ ਕੈਸ਼ ਤੂੰ ਸਾਂਭਣਾ ਆ, ਤੇ ਇਹਨੇ ਆਪਣੀ ਡਿਊਟੀ ਵਧੀਆ ਨਿਭਾਈ। ਨਾਲ ਨਾਲ ਇਹਨੇ ਕੋਰਸ ਵੀ ਲਾਇਆ, ਦੋਨੋਂ ਕੰਮ ਕਰਦਾ ਰਿਹਾ। ਤੇ ਹੈਰੀ ਨੇ ਬਹੁਤ ਸੋਹਣਾ ਕੋਰਸ ਵੀ ਲਾਇਆ, ਨਾਲ ਬਹੁਤ ਸੋਹਣਾ ਗਾਇਆ ਵੀ। ਔਰ ਜਲਦੀ ਕੁਲਦੀਪ ਨੂੰ ਵੀ ਆਪਾਂ ਸਟੇਜ ਦੇ ਉੱਤੇ ਗਵਾਵਾਂਗੇ। ਠੀਕ ਹੈ ਕੁਲਦੀਪ?
ਹਾਂਜੀ, ਹਾਂਜੀ।
ਅਗਲੀ ਵਾਰ ਕੁਲਦੀਪ ਨੂੰ ਵੀ ਮੌਕਾ ਦੇਵਾਂਗੇ, ਵਧੀਆ ਗਾਏਗਾ ਕੁਲਦੀਪ ਵੀ, ਇਹਦੀ ਤਿਆਰੀ ਕਰਾ ਰਹੇ ਹਾਂ। ਔਰ ਬਹੁਤ ਸੋਹਣਾ ਪ੍ਰੋਗਰਾਮ ਹੋ ਗਿਆ ਜੀ। ਹੁਣ ਅਸੀਂ ਜੀਰਕਪੁਰ ਪਹੁੰਚ ਗਏ ਹਾਂ ਜੀ। ਹੁਣ ਕੁਲਦੀਪ ਨੂੰ ਅਸੀਂ ਲਾਉਣਾ ਘਰੇ ਉਹਦੇ ਪਾਖਰਪੁਰ ਡੇਰਾਬੱਸੀ ਲਾ ਕੇ, ਫਿਰ ਉਸ ਤੋਂ ਬਾਅਦ ਮੈਂ ਛੱਡੂੰਗਾ ਹੈਰੀ ਨੂੰ ਘਰੇ, ਫਿਰ ਮੈਂ ਜਾਊਂਗਾ ਘਰੇ, ਕਿਉਂਕਿ ਮੈਂ ਕੱਲ੍ਹ ਜਾਣਾ ਹੈਗਾ ਹਰਿਦੁਆਰ। ਮਤਲਬ ਅੱਜ ਦਿਨ ਚੜ੍ਹਿਆ ਤੇ 2 ਵੱਜ ਚੱਲੇ ਨੇ। ਮੈਂ ਅੱਜ ਜਾਊਂਗਾ ਹਰਿਦੁਆਰ, ਸਾਡੇ ਗੁਰੂ ਜੀ ਪਰਮ ਰਿਸ਼ੀ ਕੁਮਾਰ ਸਵਾਮੀ ਜੀ, ਉੱਥੇ ਗੁਰੂ ਜੀ ਦਾ ਸਮਾਗਮ ਹੈ, ਸਮਾਗਮ ਤੇ ਜਾਣਾ, 2 ਦਿਨ ਦਾ ਸਮਾਗਮ ਹੈ ਹਰਿਦੁਆਰ। ਉਹਦਾ ਵੀ ਮੈਂ ਬਲੌਗ ਬਣਾਊਂਗਾ, ਉਹ ਵੀ ਪਾਊਂਗਾ। ਤੇ ਬਣੇ ਰਹੋ ਮੇਰੇ ਬਲੌਗ ਨਾਲ। ਤੇ ਬਾਕੀ ਛੱਡ ਕੇ ਫਿਰ ਮੈਂ ਜਿੱਦਾਂ ਜਿੱਦਾਂ ਬਲੌਗ ਬਣਦਾ ਰਿਹਾ, ਮੈਂ ਬਣਾਉਂਦਾ ਜਾਊਂਗਾ। ਤੇ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, GK vlogs. ਤੇ ਬਣੇ ਰਹੋ ਮੇਰੇ ਬਲੌਗ ਨਾਲ ਜੀ। ਲਓ ਜੀ, ਹੈਰੀ ਨੂੰ ਮੈਂ ਘਰੇ ਛੱਡ ਰਿਹਾ।
ਚਲੋ ਠੀਕ ਹੈ।
ਟਾਈਮ ਹੋ ਗਿਆ, 2:30 ਵੱਜ ਗਏ ਆ ਔਰ ਕੁਲਦੀਪ ਨੂੰ ਆਪਾਂ ਲਾਤਾ, ਹੈਰੀ ਉਤਰਿਆ ਤੇ ਮੈਂ ਚੱਲਾਂ ਘਰੇ ਹੁਣ ਤੇ ਐਂਡ।
ਠੀਕ ਹੈ ਉਸਤਾਦ ਜੀ, ਜੈ
ਓਕੇ, ਜੈ ਮਾਤਾ ਦੀ। ਹੈਰੀ ਨੇ ਬਹੁਤ ਸੋਹਣਾ ਗਾਇਆ, ਹੈਰੀ ਦਾ ਬਲੌਗ 'ਚ ਮੈਂ ਪਾਉਂਗਾ ਵੀਡੀਓ।
Thank you.
ਚੱਲ ਠੀਕ ਹੈ ਹੈਰੀ, ਜੈ ਮਾਤਾ ਦੀ, ਮਿਲਦੇ ਆ। ਹੈਰੀ ਨੂੰ ਪ੍ਰਸ਼ਾਦ ਦੇ ਦਿੱਤਾ ਆ, ਹੈਰੀ ਜਾ ਰਿਹਾ। ਓਕੇ।
ਹਾਏ ਉੱਠ ਗਿਆ ਮੇਰਾ ਤੇ ਯਕੀਨ ਤੇਰੇ ਰੱਬ ਦਾ, ਹਾਏ ਰੱਬ ਦਾ ਵੀ ਦਿਲ ਕਦੇ ਤੋੜਨਾ ਏ ਮੈਂ।
ਹਾਏ ਅੰਮੀ ਮੇਰੀ,
ਹਾਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ।
ਰੀਸ ਨੀ ਠੰਡੀ ਛਾਂ ਦੀ ਜਾਨੀ, ਕੋਈ ਰੀਸ ਨੀ ਠੰਡੀ,
ਕੋਈ ਰੀਸ ਨੀ ਠੰਡੀ ਛਾਂ ਦੀ ਜਾਨੀ, ਖੈਰ ਮੰਗੇ ਹਰ ਸਾਹ ਦੀ ਜਾਨੀ। ਰੱਬ ਵੀ ਪੂਰੀ ਕਰ ਨਾ ਪਾਵੇ ਕਮੀ ਕਦੇ ਵੀ ਮਾਂ ਦੀ ਜਾਨੀ।
ਤੇਰੇ ਹੱਥਾਂ ਦੀ,
ਤੇਰੇ ਹੱਥਾਂ ਦੀ ਚੂਰੀ ਖਾਣ ਨੂੰ ਤਰਸ ਗਏ, ਸ਼ਾਨ ਤੇਰਾ ਮੇਰੇ ਉੱਤੇ ਆੜਨਾ ਏ ਮੈਂ।
ਹਾਏ ਅੰਮੀ,
ਹਾਏ ਅੰਮੀ ਮੇਰੀ, ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ।
ਓਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ।
ਚਲੋ।
ਜੈ ਮਾਤਾ ਦੀ।
ਜੀ। ਲਓ ਜੀ, ਮੈਂ ਪਹੁੰਚ ਗਿਆ ਜੀ ਆਪਣੇ ਘਰੇ ਹੁਣ ਤੇ ਹੈਰੀ ਨੂੰ ਵੀ ਘਰੇ ਉਤਾਰਤਾ ਤੇ ਕੁਲਦੀਪ ਨੂੰ ਵੀ, ਤੇ ਮੈਂ ਹੁਣ ਘਰੇ ਆ ਗਿਆ ਜੀ। ਤੇ ਪ੍ਰੋਗਰਾਮ ਬਹੁਤ ਸੋਹਣੇ ਹੋਏ ਦੋਨੋਂ, ਮਹਿਫਲ ਬਹੁਤ ਵਧੀਆ ਹੋਈ ਸੂਫੀਆਨਾ ਔਰ ਜਾਗਰਣ ਵੀ ਬਹੁਤ ਵਧੀਆ ਹੋਇਆ ਔਰ ਬਹੁਤ ਪਿਆਰ ਮਿਲਿਆ। ਔਰ ਹਾਂ, ਅਸੀਂ ਵੀਡੀਓ ਨਹੀਂ ਬਣਾ ਪਾਏ ਜਗਰਾਤੇ ਦੀ ਕਿਉਂਕਿ ਕੋਈ ਸੀਗਾ ਨਹੀਂ ਨਾਲ ਸਾਡੇ ਵੀਡੀਓ ਵਾਸਤੇ, ਕਿਉਂਕਿ ਹੈਰੀ ਤੇ ਕੁਲਦੀਪ ਦੋਨੋਂ ਕੋਰਸ 'ਚ ਬਿਜੀ ਸੀਗੇ ਤੇ ਕਿਉਂਕਿ ਭੋਲਾ ਨਾਲ ਸਾਡੇ ਗਿਆ ਸੀਗਾ, ਪਰ ਉਹ ਫਿਰ ਉਹਨੂੰ ਅਸੀਂ ਛੱਡਣਾ ਪਿਆ ਘਰੇ ਤੇ ਵੀਡੀਓ ਬਣ ਨਹੀਂ ਪਾਈ। ਤੇ ਬਾਕੀ ਪ੍ਰੋਗਰਾਮ ਬਹੁਤ ਸੋਹਣਾ ਹੋਇਆ ਤੇ ਇੱਦਾਂ ਹੀ ਮੇਰੇ ਬਲੌਗਸ ਨੂੰ ਤੁਸੀਂ ਪਿਆਰ ਦਿੰਦੇ ਰਹੋ। ਔਰ ਕਿਵੇਂ ਲੱਗਾ ਤੁਹਾਨੂੰ ਮੇਰਾ ਵਲੌਗ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਮੇਰੇ ਨਵੇਂ ਨਵੇਂ ਵਲੌਗਸ ਦੇਖਣ ਵਾਸਤੇ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, GK ਵਲੌਗਸ। ਤੇ ਜਿਹੜਾ ਮੈਂ GK ਵਲੌਗਸ ਆ, ਉਹ ਜਿਹੜਾ ਮੈਂ ਚੈਨਲ ਤੇ ਵੀਡੀਓ ਪਾਉਂਦਾ, ਮੈਂ ਆਪਣੇ ਨਿਰਮਲ ਮਿਊਜ਼ਿਕ ਤੇ ਪਾਉਂਦਾ ਤੇ ਉਹਦੇ ਤੇ ਮੇਰੇ ਵਲੌਗਸ ਆਉਂਦੇ ਨੇ, ਉਹਦੇ ਤੇ ਮੇਰੀਆਂ ਧਾਰਮਿਕ ਔਰ ਗਾਣੇ ਜੋ ਵੀ ਪ੍ਰੋਜੈਕਟ ਆਉਂਦੇ ਨੇ ਸਾਰੇ ਤੇ ਲਾਈਵ ਆਉਂਦੇ ਨੇ। ਤੇ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਤੇ ਇੱਦਾਂ ਪਿਆਰ ਦਿੰਦੇ ਰਹੋ। ਮਿਲਦੇ ਆ ਨੈਕਸਟ ਵਲੌਗ 'ਚ।